Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਗੁਰਿੰਦਰ ਦਗਾਲ। ਅੱਜ ਪਹੁੰਚਿਆ ਪਿੰਡ ਚਨਾਗਰੇ, ਜਿੱਥੇ ਟੋਬੇ ਦਾ ਵਿਵਾਦ ਚੱਲ ਰਿਹਾ। ਪੁਰਾਣੀ ਪੰਚਾਇਤ ਨੇ ਟੋਬੇ 'ਚ ਮਿੱਟੀ ਪਾ ਕੇ ਬੰਦ ਕਰਤਾ ਸੀ ਟੋਬਾ। ਆਹ ਸਾਰਾ ਟੋਬਾ ਦਿਖਾਉਂਦੇ ਹਾਂ ਤੁਹਾਨੂੰ। ਨਵੀਂ ਪੰਚਾਇਤ ਛਡਾਉਣਾ ਚਾਹੁੰਦੀ ਆ, ਉਹਨਾਂ ਨਾਲ ਗੱਲ ਕਰਾਉਂਦੇ ਹਾਂ ਤੁਹਾਡੀ। ਜਿਹੜੀ ਨਵੀਂ ਪੰਚਾਇਤ ਆ ਉਹ ਖੜੀ ਆ, ਉਹਨਾਂ ਤੋਂ ਪੁੱਛਦੇ ਆ ਵੀ ਇਹ ਨਜਾਇਜ਼ ਦੱਬਿਆ ਹੋਇਆ ਜਿਹੜਾ ਟੋਬਾ। ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਕਰੋ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਟੋਬਾ ਦੱਬਿਆ ਹੋਇਆ ਜੀ ਉਰੇ ਪੁਰਾਣਾ, ਇਹ ਹੁਣ ਕਿਵੇਂ ਗੈਰ ਕਾਨੂੰਨੀ ਢੰਗ ਨਾਲ ਦੱਬਿਆ ਹੋਇਆ ਜਾਂ ਕਿੱਦਾਂ?
ਇਹ 1962 ਤੋਂ ਜੱਦੀ ਛੱਪੜ ਹੈ ਜੀ ਇਹ।
ਠੀਕ ਹੈ ਜੀ।
ਤੇ ਅਸੀਂ ਇਹਨੂੰ ਖੁਲ੍ਹਾਉਣਾ ਚਾਹੁੰਦੇ ਹਾਂ ਜੀ।
ਠੀਕ ਹੈ।
ਪਹਿਲਾਂ ਤੋਂ ਹੀ ਜਿਵੇਂ ਛੱਪੜੇ, ਬਸ ਛੱਪੜ ਹੀ ਬਣਾਉਣਾ ਚਾਹੁੰਦੇ ਹਾਂ ਜੀ ਇਹਨੂੰ ਬਸ।
ਠੀਕ ਹੈ ਜੀ।
ਹਾਂ ਜੀ, ਇਹ ਪਹਿਲੀ ਪੰਚਾਇਤ ਨੇ ਦਬਾਤਾ ਜੀ, ਇਹ ਕੁਲਦੀਪ ਸਿੰਘ, ਹਰਪ੍ਰੀਤ ਕੌਰ ਉਹਦੇ ਘਰ ਵਾਲੀ।
ਠੀਕ ਹੈ ਜੀ।
ਉਹਨਾਂ ਵੱਲੋਂ ਮਿੱਟੀ ਪਾ ਕੇ ਪੂਰਿਆ ਗਿਆ ਸੀਗਾ ਜੀ ਇਹਨੂੰ।
ਠੀਕ ਹੈ ਜੀ, ਠੀਕ ਹੈ।
ਹੁਣ ਆਪਾਂ ਇਹਨੂੰ ਖੁਲ੍ਹਾ ਰਹੇ ਹਾਂ ਜੀ, ਖੋਲ੍ਹਿਆ ਜਾਵੇ ਜੀ।
ਮੁੱਖ ਭਗਵੰਤ ਤੇ ਸੱਜਣ ਖੜੇ ਨੇ ਪਿੰਡ ਦੇ ਮੇਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੇ ਅੱਜ ਇਕੱਠ ਹੋ ਰਿਹਾ ਜੀ ਟੋਬਾ ਛਡਾਉਣ ਵਾਸਤੇ ਆਪਣਾ, ਉਰੇ ਸਰਪੰਚ ਸਾਹਿਬ ਵੀ ਪਹੁੰਚੇ ਹੋਏ ਨੇ, ਤੁਸੀਂ ਵੀ ਪਹੁੰਚੇ ਹੋ। ਇਹਦਾ ਹਾਂਜੀ, ਸਾਬਕਾ ਸਰਪੰਚ ਨੇ। ਇਹ ਕੀ ਰੌਲਾ ਚੱਲ ਰਿਹਾ ਜੀ ਉਰੇ ਸਾਰਾ?
ਇਹ ਹੈ ਜੀ, ਜਿਹੜਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਹੈ ਜਿਹੜਾ ਟੋਬਾ ਖੋਲ੍ਹਿਆ ਜਾ ਰਿਹਾ ਜੀ।
ਹਾਂਜੀ।
ਜਿਹੜੇ ਗਰਾਊਂਡ ਦੀ ਕੋਈ ਗੱਲ ਕਹਿੰਦੇ ਪੁਰਾਣਾ ਸਰਪੰਚ, ਹਰਪ੍ਰੀਤ ਕੌਰ ਤੇ ਕੁਲਦੀਪ ਸਿੰਘ ਉਹਦੇ ਘਰ ਵਾਲਾ।
ਹਾਂਜੀ, ਹਾਂਜੀ।
ਉਹ ਗਰਾਊਂਡ ਤਾਂ ਇਹਨਾਂ ਨੇ ਗੁਰਦੁਆਰਾ ਸਾਹਿਬ ਨੂੰ ਲਿਖ ਕੇ ਦਿਆ ਹੈ ਜੀ, ਜਿੱਥੇ ਗਰਾਊਂਡ ਸੀ। ਇਹ ਤਾਂ ਛੱਪੜ ਪੂਰ ਕੇ ਇਹਨਾਂ ਨੇ ਦੁਬਾਰਾ ਮਤਲਬ ਉਹਨੂੰ ਗਰਾਊਂਡ ਬਣਾਉਣਾ ਚਾਹੁੰਦੇ ਨੇ। ਹਾਲਾਂਕਿ ਇੱਥੇ ਕੋਈ ਗਰਾਊਂਡ ਦਾ ਕੋਈ ਮਤਲਬ ਨਹੀਂ ਹੈਗਾ। ਸਾਡੇ ਮਾਡਲ ਸਕੂਲ ਬਣਿਆ ਹੋਇਆ ਜੀ, ਉੱਥੇ 4 ਕਿੱਲੇ ਚ ਗਰਾਊਂਡ ਹੈ ਖੇਡਾਂ ਦਾ।
ਵੀ ਬਿਲਕੁਲ ਇਹ ਜਿਹੜਾ ਟੋਬਾ ਨਜਾਇਜ਼ ਦੱਬਿਆ ਹੋਇਆ ਹੈ।
ਹਾਂਜੀ, ਨਜਾਇਜ਼ ਹੈ ਜੀ, ਬਿਲਕੁਲ।
ਠੀਕ ਹੈ ਜੀ। ਇੱਧਰ ਹੋਰ ਖੜੇ ਨੇ ਭੈਣ ਹੋਰੀ ਕਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਇਹ 1960 ਦੇ ਵਿੱਚ ਮੁਰੱਬੇਬੰਦੀ ਚ 1962 ਚ ਕੱਟਿਆ ਗਿਆ ਸੀ।
ਠੀਕ ਹੈ।
ਇਹ ਟੋਬਾ ਜਿਹੜਾ ਪਿੰਡ ਚਨਾਗਰੇ ਵਿੱਚ।
ਠੀਕ ਹੈ।
1960 ਦੇ ਵਿੱਚ ਇਹ ਬਾਬਾ ਅਮਰਦਾਸ ਨੇ ਟੋਬਾ ਪੱਟ ਕੇ, ਪਾਣੀ ਉਦੋਂ ਘੱਟ ਹੁੰਦੇ ਸੀ, ਪੱਟਤਾ।
ਠੀਕ ਹੈ।
ਉਦੋਂ ਬਾਅਦ ਸਰਜੀਤ ਸਰਪੰਚ ਰਿਹਾ, ਉਹਨੇ ਇਹਦੇ ਉੱਤੇ ਆਲੇ ਦੁਆਲੇ ਕੰਧਾਂ ਕੱਢ ਕੇ ਗਰਾਂਡਾਂ ਵੀ ਲਾਈਆਂ ਹੋਈਆਂ ਨੇ, ਪੁਰਾਣੇ ਸਰਪੰਚ ਸਰਜੀਤ ਸਿੰਘ ਨੇ।
ਠੀਕ ਹੈ।
ਉਦੋਂ ਬਾਅਦ ਇਹਨਾਂ ਨੇ ਪਿੰਡ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਵੀ ਅਸੀਂ ਪੱਕਾ ਕਰ ਰਹੇ ਹਾਂ, ਨਰੇਗਾ ਵਾਲੀਆਂ ਲਾ ਲਈਆਂ ਵੀ ਪੱਕਾ ਕਰ ਰਹੇ ਹਾਂ, ਪੱਕਾ।
ਹਾਂਜੀ।
ਪੱਕਾ ਕੋਈ ਨਹੀਂ ਕੀਤਾ, ਰਾਤੋਂ ਰਾਤ ਮਿੱਟੀ ਪਾਉਣੀ ਸ਼ੁਰੂ ਕਰਤੀ।
ਠੀਕ ਹੈ।
ਇਹ ਲੋਕਾਂ ਨੂੰ ਕਹਿ ਰਿਹਾ ਕਿ ਮੈਂ ਆਪਦੇ ਚਾਚੇ ਦੇ ਨਾਂ ਦਾ ਗਰਾਊਂਡ ਬਣਾਉਣਾ। ਗਰਾਊਂਡ ਸਰਕਾਰੀ ਸਕੂਲ ਦੇ ਵਿੱਚ 4 ਕਿੱਲਿਆਂ 'ਚ ਗਰਾਊਂਡ ਹੈ, ਜਿੱਥੇ ਕਿ ਬੱਚੇ ਖੇਡ ਸਕਦੇ ਨੇ। ਛੋਟਾ ਜਿਹਾ ਇਹ ਪਿੰਡ ਹੈ। ਇਸ ਕਰਕੇ ਜਿਹੜੀਆਂ ਪਾਣੀ ਦਾ ਨਿਕਾਸ ਸੀ ਇਸ ਛੱਪੜ 'ਚ ਪੈਂਦਾ ਸੀ ਮੀਂਹ ਦਾ, ਉਹ ਲੋਕਾਂ ਦੀਆਂ ਫਸਲਾਂ ਨੂੰ ਮਾਰਦਾ।
ਠੀਕ ਹੈ।
ਸਾਡਾ 100 ਕਿੱਲਾ ਜਿਹੜਾ ਹੈ ਫਸਲਾਂ ਮਰ ਰਹੀਆਂ ਨੇ।
ਠੀਕ ਹੈ ਜੀ।
ਸਾਡੇ ਜੱਟਾਂ ਦਾ ਨੁਕਸਾਨ ਹੋ ਰਿਹਾ ਹੈ। ਠੀਕ ਹੈ, ਇਸ ਕਰਕੇ ਫਿਰ ਅਸੀਂ ਇਹ ਸਟੈਪ ਚੱਕਿਆ ਵੀ ਇਹ ਟੋਬਾ ਖਾਲੀ ਕਰਾਉਣਾ ਚਾਹੀਦਾ ਹੈ। ਹਾਈ ਕੋਰਟ ਦੀ ਡਾਇਰੈਕਸ਼ਨ ਹੈ, ਟੋਬਾ ਖਾਲੀ ਹੋਣਾ ਚਾਹੀਦਾ ਹੈ। ਸਾਡਾ ਕੋਈ ਇਹ ਨਾ ਕਿਸੇ ਦਾ ਪਿੰਡ ਦਾ ਨਾ ਕੋਈ ਨਾਰਾਜ਼ਗੀ ਨਹੀਂ, ਕੋਈ ਉਹ ਨਹੀਂ।
ਤੁਸੀਂ ਹੁਣ ਸਾਰੇ ਪਿੰਡ ਦਾ ਇਕੱਠ ਰੱਖਿਆ ਉਰੇ, ਕੋਈ ਪ੍ਰਸ਼ਾਸਨ ਪਹੁੰਚਿਆ ਜੀ?
ਉਰੇ ਪ੍ਰਸ਼ਾਸਨ ਅੱਜ ਵੀਡੀਓ ਆਈ ਹੈ, ਪਹਿਲਾਂ ਦੋ ਦੇ ਵਿੱਚ ਪੰਚਾਇਤ ਸੈਕਟਰੀ ਤੇ ਪਟਵਾਰੀ ਆਇਆ ਤੇ ਅੱਜ ਵੀਡੀਓ ਆਈ ਹੈ। ਜਿਹੜੀ ਪੁਲਿਸ ਹੈ ਉਹ ਕੋਈ ਪੁਲਿਸ ਨਹੀਂ ਪਹੁੰਚੀ, ਕੋਈ ਐਸਡੀ ਵੀ ਨਹੀਂ ਪਹੁੰਚਿਆ। ਇਸ ਕਰਕੇ ਇੱਥੇ ਕਹਿੰਦਾ ਤੁਹਾਨੂੰ ਪਤਾ ਹੈ ਵੀ ਇੱਥੇ ਜਿਹੜੇ ਲੋਕ ਨੇ ਉਹ ਅਗਲਾ ਤੁਹਾਨੂੰ ਪਤਾ ਚੱਲਦਾ ਜਿਵੇਂ ਕੰਮ ਲੈਣ ਦੇਣ। ਅਸੀਂ ਤਾਂ ਹਾਈ ਕੋਰਟ ਦੇ ਦੁਆਰੇ ਜਾਵਾਂਗੇ ਵੀ ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਪਟਿਆਲੇ ਤੋਂ ਪੁਲਿਸ ਭੇਜੀ ਜਾਵੇ, ਇਹ ਛੱਪੜ ਖੁਲ੍ਹਾਇਆ ਜਾਵੇ। ਇੱਥੋਂ ਦੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਨਾ ਹੋਊਗੀ।
ਠੀਕ ਹੈ ਜੀ। ਤਾਂ ਖੜੇ ਨੇ ਔਰ ਹੋਰ ਮੇਨ ਪਿੰਡ ਦੇ ਬੰਦੇ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਾਉਂਦੇ ਆ ਤੁਹਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਹੈ ਜੀ। ਸਾਡਾ ਆਪਣਾ ਟੋਬੇ ਦਾ ਪਿੰਡ ਦਾ ਮਸਲਾ ਚੱਲੀ ਜਾਂਦਾ ਹੈ। ਇਹ ਪਿੰਡ ਦੇ ਸਰਪੰਚ ਸਾਹਿਬ ਨੇ ਮੌਜੂਦਾ, ਮੈਂ ਪਿੰਡ ਦਾ ਪੰਚਾਇਤ ਮੈਂਬਰ ਹਾਂ ਜੀ। ਸਾਡਾ ਇਹ ਰੰਜਿਸ਼ ਚੱਲੀ ਜਾਂਦੀ ਹੈ ਟੋਬੇ ਦੀ ਬਹੁਤ ਲੰਮਾ ਸਮੇਂ ਤੋਂ। ਅਸੀਂ ਇਹ ਪਿੰਡ ਦਾ ਟੋਬੇ ਦਾ ਮੁੱਦਾ ਚੱਕਿਆ, ਇਹਨਾਂ ਨੇ ਟੋਬਾ ਪੂਰਿਆ ਬਈ ਇੱਥੇ ਮਿੱਟੀ ਪਾ ਕੇ। ਅਸੀਂ ਇਹਨਾਂ ਨੂੰ ਅਪੀਲ ਵੀ ਕੀਤੀ, ਜੇ ਤੁਸੀਂ ਆਪਣਾ ਸਟੇਡੀਅਮ ਅਸੀਂ ਬਣਾਉਣਾ ਹੈ, ਸਾਡੀ ਪੰਚਾਇਤ ਮੌਜੂਦਾ ਪੰਚਾਇਤ ਹੈ, ਮੈਂ ਪੰਚਾਇਤ ਮੈਂਬਰ ਹਾਂ, ਸਰਪੰਚ ਸਾਹਿਬ ਨੇ ਸਾਡੇ 6 ਕਿੱਲੇ ਜ਼ਮੀਨ ਪਿੰਡ ਦੀ ਨਿਆਈ ਦੇ ਵਿੱਚ ਪਈ ਹੈ। ਅਸੀਂ ਉੱਥੇ ਇਹਨਾਂ ਨੂੰ 4 ਕਿੱਲੇ ਮਤਲਬ ਸਟੇਡੀਅਮ ਬਣਾਉਣ ਦੀ ਇਜਾਜ਼ਤ ਅਸੀਂ ਦਿੰਦੇ ਹਾਂ ਜੀ। ਮਤਾ ਗ੍ਰਾਮ ਪੰਚਾਇਤ ਦਾ ਮਤਾ ਪਾ ਕੇ ਵੀ ਦਿੰਦੇ ਹਾਂ। ਬੱਚਿਆਂ ਦੀ ਇਹ ਗੱਲ ਕਰੀ ਜਾਂਦੇ ਨੇ ਕਿ ਇੱਥੇ ਨਸ਼ੇ ਕਰਦੇ ਨੇ, ਐਂ ਕਰਦੇ ਨੇ। ਪਿੰਡ ਦੇ ਵਿੱਚ ਕੋਈ ਨਸ਼ੇ ਦਾ ਕੋਈ ਇਸ ਤਰ੍ਹਾਂ ਦਾ ਰੁੱਖ ਨਹੀਂ ਹੈਗਾ। ਇੱਥੇ 10 ਕਿੱਲੇ ਜ਼ਮੀਨ ਹੈਗੀ ਹੈ ਪਿੰਡ ਦੀ, ਸਕੂਲ ਦੇ 10 ਕਿੱਲੇ ਹੈਗੇ ਨੇ, ਉਹਦੇ ਵਿੱਚ 4 ਕਿੱਲਿਆਂ ਦਾ ਗਰਾਊਂਡ ਵੀ ਹੈਗਾ। ਜੋ ਪਿੰਡ ਦੇ ਜਿੰਨੇ ਵੀ ਬੱਚੇ ਹਨ ਉੱਥੇ ਜਾ ਕੇ ਆਪਣੇ ਬੱਚੇ ਦੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਦੇ ਨੇ, ਉੱਥੇ ਖੇਡਦੇ ਹਨ। ਇਹ ਤਾਂ ਮਰੱਬੇਬੰਦੀ ਦਾ ਟੋਬਾ ਚੱਲਦਾ ਸੀ ਪਹਿਲਾਂ, ਪਿੰਡ ਉਦੋਂ ਵੱਝਿਆ ਨਹੀਂ ਸੀ ਜਦੋਂ ਦਾ ਟੋਬਾ। ਇਹ ਕਿ ਸੰਤਾਂ ਮਹੰਤਾਂ ਦਾ ਟੋਬਾ ਸੀ। ਇਹਨਾਂ ਪਿੰਡ ਦੇ ਸਰਪੰਚ ਨੇ, ਦੀਪ ਸਿੰਘ ਨੇ, ਇਹਨੇ ਟੋਬੇ ਨੂੰ ਬੰਦ ਕੀਤਾ, ਇਹ 'ਚ ਮਿੱਟੀ ਪਾ ਕੇ ਸਟੇਡੀਅਮ ਬਣਾਉਣ ਦੀ ਇਹਨੇ ਮੰਗ ਕੀਤੀ ਹੈ। ਇਹ ਅੱਗੋਂ ਨਵੀਂ ਪੰਚਾਇਤ ਨੇ ਇਹ ਮੁੱਦਾ ਚੱਕਿਆ, ਭਾਈ ਅਸੀਂ ਇਹ ਟੋਬਾ ਨਹੀਂ ਪੂਰਨ ਦੇਣਾ ਇਸ ਪਿੰਡ ਦੇ ਪਰਲੇ ਸਰਪੰਚ ਨੂੰ। ਅਸੀਂ ਇਹ ਪੰਚਾਇਤ ਮੁਅੱਤਲ ਕਰਾਈ ਹੋਈ ਹੈ ਬਾਈ, ਸਾਡੀ ਨਵੀਂ ਪੰਚਾਇਤ ਹੈ। ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ, ਭਾਈ ਸਾਡੇ ਨਾਲ ਚੱਲੋ, ਅਸੀਂ ਤੁਹਾਨੂੰ 4 ਕਿੱਲਿਆਂ ਦੇ ਵਿੱਚ ਗਰਾਊਂਡ ਕੱਟ ਕੇ ਦਿੰਦੇ ਹਾਂ। ਬਾਕੀ ਇਹਨਾਂ ਨੇ 8 ਲੱਖ ਰੁਪਏ ਦਾ ਬਾਈ ਇਹਨਾਂ ਨੇ ਮਿੱਟੀ ਪਾਈ ਹੈ ਟੋਬੇ ਦੇ ਵਿੱਚ, ਇਹਨਾਂ ਨੇ ਘਪਲਾ ਕੀਤਾ ਹੋਇਆ ਬਹੁਤ ਲੰਮਾ ਚੌੜਾ, ਇਹਨਾਂ ਨੇ ਪਿੰਡ ਦਾ ਘਮਸਾਨ ਕੀਤਾ ਹੈ। ਇਹ ਜ਼ਿੰਮੇਵਾਰ ਇਸ ਮਸਲੇ ਦੇ ਵਿੱਚ ਦੀਪ ਸਰਪੰਚ ਜਿਹੜਾ ਇਹ ਜ਼ਿੰਮੇਵਾਰ ਹੈ ਇਸ ਟੋਬੇ ਦਾ ਲੈਣ ਦੇਣ ਦਾ ਜੀ।
ਧੰਨਵਾਦ ਜੀ।
ਮੈਂ ਹੋ ਰਿਹਾ ਜੀ 75 ਸਾਲ ਦਾ।
ਠੀਕ ਹੈ ਜੀ।
ਮੇਰੀ ਸੁਰਤ ਤੋਂ ਪਹਿਲਾਂ ਦਾ ਇਹ।
ਠੀਕ ਠੀਕ ਹੈ, ਉੱਚੀ ਬੋਲੋ ਜੀ।
ਮੈਨੂੰ ਸੁਰਤ ਆਈ ਆ ਉਦੋਂ ਦਾ ਮੈਂ ਇਹਨੂੰ ਦੇਖ ਹੀ ਰਿਹਾ।
ਠੀਕ ਹੈ ਜੀ।
ਪਿੰਡ ਦਾ ਟੋਬਾ ਹੈ, ਲੰਬਰੀ ਟੋਬਾ ਹੈ, ਪਰਤ ਨਿਕਲਦੀ ਹੈ।
ਠੀਕ ਹੈ ਜੀ, ਠੀਕ, ਧੰਨਵਾਦ ਜੀ।
ਤੂੰ ਐਂ ਤਾਂ
ਸਾਰਾ ਦਿਖਾਉਂਦੇ ਹਾਂ ਤੁਹਾਨੂੰ, ਦਰਸ਼ਕ ਬੈਠੇ ਨੇ ਪਿੰਡ ਦੇ, ਗੱਲ ਕਰਾਉਂਦੇ ਆ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂਜੀ।
ਹਾਂਜੀ, ਜਿਹੜਾ ਸਾਡੇ ਪਿੰਡ ਦੇ ਵਿੱਚ ਵਿਵਾਦ ਖੜਾ ਹੋ ਰਿਹਾ ਹੈ, ਇਹ ਸਾਰਾ ਦੀਪ ਸਰਪੰਚ ਵੱਲੋਂ ਹੋ ਰਿਹਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਇਹ ਸਹਿ ਲੈ ਰਿਹਾ ਜੀ ਪਾਸਲੇ ਬੰਦਿਆਂ ਦੀ। ਇੱਥੇ ਪਿੰਡ ਦਾ ਕੋਈ ਬੰਦਾ ਨਹੀਂ ਇਹਦੇ ਨਾਲ ਖੜਦਾ।
ਠੀਕ ਹੈ
ਦੋ ਤਿੰਨ ਕੁ ਬੰਦੇ ਖੜਦੇ ਨੇ।
ਜਦੋਂ ਕਿ ਇਹਨੇ ਟੋਬਾ ਬੰਦ ਕੀਤਾ ਹੈ, ਪਹਿਲਾਂ ਗਰਾਊਂਡ ਦਾ ਇਹਨੇ ਸਕੀਮ ਚਲਾਈ ਵੀ ਗਰਾਊਂਡ ਬਣਾ ਰਿਹਾ, ਗਰਾਊਂਡ ਬਣਾ ਰਿਹਾ। ਉਦੋਂ ਇਹਨੇ ਪ੍ਰੇਮੀ ਸਿੱਖਾਂ ਦਾ ਮੁੱਦਾ ਬਣਾਇਆ।
ਠੀਕ ਹੈ।
ਉਦੋਂ ਵੀ ਮੈਂ ਲੈ ਬੋਲਿਆ ਜੀ, ਬਿਲਕੁਲ ਲੈ ਬੋਲਿਆ।
ਠੀਕ ਹੈ ਜੀ।
ਉਦੋਂ ਵੀ ਬਾਹਰੋਂ ਕੋਈ ਲੋਕ ਨਹੀਂ ਆਏ, ਕੋਈ ਨਿਹੰਗ ਸਿੰਘ ਨਹੀਂ ਆਏ। ਸਾਡੇ ਪਿੰਡ ਦਾ ਮਸਲਾ ਹੈ, ਸਾਡੇ ਪਿੰਡ ਦੇ ਮਸਲੇ ਦੇ ਵਿੱਚ ਬਾਹਰ ਬੰਦੇ ਆ ਰਹੇ ਨੇ ਜੀ ਜਿਹੜੇ, ਇਹਨਾਂ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਇਹ ਨਜਾਇਜ਼ ਗੁੰਡੇ ਬੁਲਾ ਰੱਖੇ ਨੇ।
ਜਿਹੜਾ ਹੁਣ ਟੋਬੇ ਦੇ ਲਵੇ ਇਕੱਠ ਹੋ ਰਿਹਾ ਪਿੰਡ ਚਨਾਗਰੇ ਦੇ ਵਿੱਚ, ਇਹ ਸਾਰੇ ਤੁਹਾਡੇ ਪਿੰਡ ਦੇ ਬੰਦੇ ਨੇ ਜਾਂ ਕਿੱਥੋਂ ਆਏ ਹੋਏ ਨੇ ਜੀ ਇਹ?
ਇਹ ਸਾਡੇ ਪਿੰਡ ਦੇ ਬੰਦੇ ਪੰਜ ਛੇ ਕੁ ਬੰਦੇ ਨੇ ਜੀ, ਬਾਕੀ ਸਾਰੇ ਬਾਹਰੋਂ ਬੁਲਾਏ ਹੋਏ ਨੇ।
ਸਾਰੇ ਮੁੰਡੇ ਬਾਹਰ ਦੇ ਮੁੰਡੇ ਨੇ ਜੀ।
ਕੋਈ ਬੰਦਾ ਨਹੀਂ ਇਹਨੇ ਬੁਲਾਇਆ ਹੋਇਆ।
ਅੱਛਾ ਜੀ।
ਇੱਥੋਂ ਆਪਣੇ ਚਾਚੇ ਤਾਏ ਦਾ ਜਾਂ ਹੋਰ, ਸਾਰੇ ਬਾਹਰੋਂ ਬੰਦੇ ਨੇ ਇਹ।
ਉਹਨਾਂ ਦੇ ਆਈਡੀਆਂ ਚੈੱਕ ਕੀਤੀਆਂ ਜਾਣ ਜੀ, ਸਾਡੇ ਪਿੰਡ ਦਾ ਕੋਈ ਤੁਹਾਨੂੰ ਛੱਡ ਦੋ।
ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਇਹ ਨਜਾਇਜ਼ ਗੁੰਡੇ ਬੁਲਾ ਰੱਖੇ ਨੇ।
ਜਿਹੜਾ ਹੁਣ ਟੋਬੇ ਦੇ ਲਵੇ ਇਕੱਠ ਹੋ ਰਿਹਾ ਪਿੰਡ ਚਨਾਗਰੇ ਦੇ ਵਿੱਚ, ਇਹ ਸਾਰੇ ਤੁਹਾਡੇ ਪਿੰਡ ਦੇ ਬੰਦੇ ਨੇ ਜਾਂ ਕਿੱਥੋਂ ਆਏ ਹੋਏ ਨੇ ਜੀ ਇਹ?
ਇਹ ਸਾਡੇ ਪਿੰਡ ਦੇ ਬੰਦੇ ਪੰਜ ਛੇ ਕੁ ਬੰਦੇ ਨੇ ਜੀ, ਬਾਕੀ ਸਾਰੇ ਬਾਹਰੋਂ ਬੁਲਾਏ ਹੋਏ ਨੇ।
ਸਾਰੇ ਮੁੰਡੇ ਬਾਹਰ ਦੇ ਮੁੰਡੇ ਨੇ ਜੀ।
ਕੋਈ ਬੰਦਾ ਨਹੀਂ ਇਹਨੇ ਬੁਲਾਇਆ ਹੋਇਆ।
ਅੱਛਾ ਜੀ।
ਇੱਥੋਂ ਆਪਣੇ ਚਾਚੇ ਤਾਏ ਦਾ ਜਾਂ ਹੋਰ, ਸਾਰੇ ਬਾਹਰੋਂ ਬੰਦੇ ਨੇ ਇਹ।
ਉਹਨਾਂ ਦੇ ਆਈਡੀਆਂ ਚੈੱਕ ਕੀਤੀਆਂ ਜਾਣ ਜੀ, ਸਾਡੇ ਪਿੰਡ ਦਾ ਕੋਈ ਤੁਹਾਨੂੰ ਛੱਡ ਦੋ, ਜੇ ਕੋਈ ਬਾਹਰ ਦਾ ਤੇ ਉਹਨੂੰ ਕਾਨੂੰਨੀ ਕਾਰਵਾਈ ਬਣਨੀ ਚਾਹੀਦੀ।
ਅੱਛਾ, ਠੀਕ।
ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਹ ਬਾਹਰਲੇ ਬੰਦੇ ਆ ਕੇ ਸਾਡੇ ਪਿੰਡ ਦੇ ਵਿੱਚ ਬਹਿਬਾਦ ਖੜਾ ਕਰ ਰਹੇ ਨੇ।
ਠੀਕ ਹੈ।
ਇਹਦੇ ਬਣਦੀ ਕੁੱਕੀ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ। ਧੰਨਵਾਦ ਜੀ। ਉਹਨਾਂ ਦੂਜੀ ਧਿਰ ਨਾਲ ਵੀ ਗੱਲ ਕਰਾਵਾਂਗੇ ਜਿਹੜਾ ਨਾਲ ਰੌਲਾ ਚੱਲ ਰਿਹਾ ਪਿੰਡ ਚਨਾਗਰੇ ਦੇ ਵਿੱਚ। ਉਹਨਾਂ ਦੇ ਮੋਤਬਰ ਸੱਜਣ ਖੜੇ ਨੇ, ਸਰਪੰਚ ਸਾਹਿਬ ਖੜੇ ਨੇ, ਪ੍ਰਧਾਨ ਵੀ ਗੱਲ ਕਰਾਵਾਂਗੇ ਜਿਹੜਾ ਨਾਲ ਰੌਲਾ ਚੱਲ ਰਿਹਾ ਪਿੰਡ ਚਨਾਗਰੇ ਦੇ ਵਿੱਚ। ਉਹਨਾਂ ਦੇ ਮੋਤਬਰ ਸੱਜਣ ਖੜੇ ਨੇ, ਸਰਪੰਚ ਸਾਹਿਬ ਖੜੇ ਨੇ, ਪ੍ਰਧਾਨ ਸਾਹਿਬ ਖੜੇ ਨੇ, ਸਾਰੇ ਉਹਨਾਂ ਨਾਲ ਗੱਲ ਕਰਾਉਂਦੇ ਆ ਤੁਹਾਡੀ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜਾ ਰੌਲਾ ਚੱਲ ਰਿਹਾ ਜੀ ਚਨਾਗਰੇ ਪਿੰਡ ਦੇ ਵਿੱਚ, ਇਹ ਟੋਬੇ ਦਾ ਰੌਲਾ ਹੈ। ਇਹ ਕਿੰਨੇ ਸਾਲਾਂ ਤੋਂ ਤੁਹਾਡੇ ਲਵੇ ਆ, ਜੱਦੀ ਟੋਬਾ ਇਹ?
ਜੀ।
ਹਾਂਜੀ, ਹੁਣ ਇਹਦੇ ਵਿੱਚ ਮਿੱਟੀ ਪਾਈ ਹੋਈ ਹੈ, ਸੋਨੇ ਕਿੰਨੇ ਸਾਲਾਂ ਤੋਂ ਮਿੱਟੀ ਪਾ ਰੱਖੀ ਹੈ ਇਹਦੇ ਵਿੱਚ?
ਭਾਈ ਜੀ, ਸਾਡੇ ਨਾਲ ਪਹਿਲਾਂ ਸੂਰਜ ਦੱਸ ਲੱਗਿਆ, ਸਾਡੇ ਉਰੇ ਗਰਾਊਂਡ ਦਾ ਰੌਲਾ ਸੀ ਵੀਰੇ, ਨਾਲ ਲੱਗਦਾ ਇਹਦੇ ਨਾਲ।
ਠੀਕ ਹੈ ਜੀ, ਠੀਕ ਆ।
ਉਹ ਸਾਡਾ 2014 ਦਾ 16 ਦਾ ਚੱਲਦਾ ਰਿਹਾ ਵੀਰੇ।
ਠੀਕ ਹੈ ਜੀ।
ਉਹ ਤੋਂ ਬਾਅਦ ਵੀਰੇ ਆਪਣਾ ਕਾਫੀ ਝਗੜਾ ਰਿਹਾ, ਸਾਡੇ ਤੇ ਪਰਚੀ ਹੋਏ, ਸਾਰਾ ਕੁਝ ਹੋਇਆ।
ਠੀਕ ਹੈ ਜੀ।
ਉਸ ਟਾਈਮ ਦੀ ਮੌਕੇ ਦੀ ਜੋ ਵੀ ਅਫਸਰ ਸੀ, ਉਹਨਾਂ ਨੇ ਸਾਡਾ ਨਿਬੇੜਤਾ, ਸਾਨੂੰ ਨਾ ਪ੍ਰੋਪਰ ਮਨਜ਼ੂਰੀਆਂ ਦੇ ਕੇ ਤੇ ਜੋ ਮੁੰਡੇ ਦੇ ਪਰਚੇ ਹੋ ਗਏ ਸੀ ਵੀ ਸਾਡਾ ਪਿੰਡ ਦਾ ਕਲੇਸ਼ ਨਿਬੜੇ, ਲੜਾਈ ਝਗੜਾ ਨਿਬੜੇ, ਸਾਨੂੰ ਇੱਧਰ ਮਨਜ਼ੂਰੀਆਂ ਪ੍ਰੋਪਰ ਦੇ ਕੇ ਅਸੀਂ ਤਾਂ ਇਹਦੇ ਵਿੱਚ ਮਿੱਟੀ ਪਾਈ, ਤਾਂ ਇਹਨੂੰ ਖੇਡਣ ਯੋਗ ਬਣਾਇਆ।
ਹਾਂਜੀ। ਠੀਕ ਹੈ ਜੀ, ਠੀਕ ਆ।
ਹਾਂਜੀ ਹਾਂ।
ਹੁਣ ਇੱਕ ਇੱਥੇ ਜਿਹੜਾ ਇਹ ਇਹਨਾਂ ਨੇ ਪਟੀਸ਼ਨ ਲਈ ਹੋਈ ਆ ਇਹ ਟੋਬੇ ਦੀ, ਤੁਹਾਡੇ ਲਵੇ ਕੀ ਪ੍ਰੂਫ ਆ ਇਹਦਾ ਵੀ ਇਹ ਟੋਬਾ ਕਿੰਨੇ ਸਾਲਾਂ ਤੋਂ ਖਾਲੀ ਜਿਹੜਾ ਤੁਹਾਨੇ ਭਰਿਆ ਹੋਇਆ, ਕੀ ਤੋਂ ਪਰਮਿਸ਼ਨ ਲੈ ਕੇ ਭਰਿਆ ਇਹ ਟੋਬਾ ਮਿੱਟੀ ਦਾ?
ਜੀ। ਜੀ। ਵੀਰੇ ਸਾਡੇ ਕੋਲ ਵੀਡੀਓ ਦਫ਼ਤਰ ਦੀ ਮਨਜ਼ੂਰੀ ਪਈ ਹੈ।
ਅੱਛਾ ਜੀ।
ਜੋ ਵੀਡੀਓ ਸਾਹਿਬ ਸੀ ਉਸ ਟਾਈਮ ਦੇ, ਮਾਈਨਿੰਗ ਦੀ ਪਈ ਹੈ ਆਪਣੇ ਕੋਲ।
ਠੀਕ ਹੈ। ਠੀਕ ਹੈ।
ਤੇ ਪੰਚਾਇਤ ਦੇ ਮਤੇ ਪਏ ਨੇ, ਨੌਜਵਾਨ ਮੁੰਡੇ ਆਏ ਸੀ ਆਪਣੇ ਕੋਲ, ਉਹਨਾਂ ਦੇ ਮਤੇ ਪਏ ਹੋਏ ਨੇ। ਤੇ ਉਹ ਟਾਈਮ ਦੇ ਮੌਕੇ ਦੇ ਜਿਹੜੇ ਸਰਕਾਰਾਂ ਨੇ, ਉਹਨਾਂ ਨੇ ਆ ਕੇ ਦੇਖਿਆ, ਅਫਸਰਾਂ ਨੇ, ਉਹਨਾਂ ਦੀ ਰਿਪੋਰਟ ਪਈ ਆ ਵੀ ਹਾਂ ਉਰੇ ਕੋਈ ਇਹਨੂੰ ਟੋਬੇ ਦੀ ਲੋੜ ਨਹੀਂ, ਪਿੰਡ ਵਿੱਚ ਆਲਰੇਡੀ ਸੰਤ ਸੀਚੇਵਾਲ ਦਾ ਮੋੜ ਦਾ ਟੋਬਾ ਹੈਗਾ ਵੀਰੇ ਛੱਪੜ।
ਠੀਕ ਹੈ ਜੀ।
ਸਾਰੇ ਪਿੰਡ ਦਾ ਪਾਣੀ ਉਹਦੇ ਵਿੱਚ ਜਾਂਦਾ ਹੈ। ਉਹ ਤੋਂ ਬਾਅਦ ਸੀਵਰੇਜ ਪਿਆ, ਡਰੇਨ ਵਿੱਚ ਪਾਣੀ ਜਾਂਦਾ। ਤੁਸੀਂ ਆਹ ਦੇਖ ਲਓ, ਜੇ ਇਹਦੇ ਵਿੱਚ ਪਾਣੀ ਦੀ ਲੋੜ ਨਹੀਂ, ਆਹ ਸੁੱਕਾ ਪਿਆ, ਇੱਕ ਤੁਪਕਾ ਹੀ ਪਾਣੀ ਦਿਖਾ ਦਿਓ।
ਹਾਂਜੀ ਹਾਂ।
ਸੜਕ ਤੋਂ 4 ਫੁੱਟ ਡੂੰਘਾ ਹੈ ਜੀ। 4 ਫੁੱਟ ਹਾਲੇ ਵੀ ਨਹੀਂ ਮੈਂ ਵੀਰੇ, ਇਹ ਸਿਰਫ ਇੱਕ ਇਹ ਬਾਹਰ ਦੀ ਲੇਡੀਜ਼ ਹੈ ਬਲਜੀਤ ਕੌਰ।
ਹਾਂਜੀ ਹਾਂ।
ਜਿਹਦੇ ਉਰੇ ਪਿੰਡ ਦੀ ਵੋਟ ਨਹੀਂ, ਕੁਛ ਹੋਰ ਨਹੀਂ, ਪਿੰਡ ਦਾ ਮਾਹੌਲ ਮਸੀਂ ਅੱਗ ਵਿੱਚ ਨਿਕਲਿਆ ਵੀਰੇ, ਉਹ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ।
ਠੀਕ ਹੈ।
ਇਹ ਨੌਜਵਾਨ ਮੁੰਡੇ, ਅਸੀਂ ਸਟੇਡੀਅਮ ਮੰਗ ਕਰਦੇ ਹਾਂ। ਸਰਕਾਰ ਦੀ ਵੀ ਪਹਿਲ ਹੈ ਵੀ ਮੁੰਡੇ ਸਟੇਡੀਅਮ ਹੋਣ ਤੇ ਨਸ਼ਿਆਂ ਤੋਂ ਬਚੇ ਰਹਿਣ। ਅਸੀਂ ਤਾਂ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ। ਮੈਂ ਪਹਿਲਾਂ ਵੀ ਸਾਡਾ ਜਦੋਂ ਵੀ ਬੇਨਤੀ ਕਰੀ ਵੀ ਪਹਿਲਾ ਸਰਪੰਚ ਹੋਣਾ ਜਿਹੜਾ ਇੱਕ ਸਟੇਡੀਅਮ ਜਿਹਨੂੰ ਬਣਾਉਣ ਦੇ ਰਹੇ।
ਠੀਕ ਹੈ।
ਨਹੀਂ, ਪਿੰਡ ਦੇ ਨੌਜਵਾਨ ਕਹਿੰਦੇ ਨੇ ਵੀ ਸਰਪੰਚ ਸਟੇਡੀਅਮ ਬਣਾ, ਮੈਂ ਪਹਿਲਾ ਸਰਪੰਚ ਸਟੇਡੀਅਮ ਬਣਾ ਰਿਹਾ ਤੇ ਕੁਝ ਸ਼ਰਾਰਤੀ ਬੰਦੇ ਮੈਨੂੰ ਸਟੇਡੀਅਮ ਨਹੀਂ ਬਣਾਉਣ ਦੇ ਰਹੇ।
ਠੀਕ ਹੈ ਜੀ, ਠੀਕ ਆ। ਆ ਹੋਰ ਮੋਤਬਰ ਸੱਜਣ ਖੜੇ ਨੇ ਪਿੰਡ ਦੇ, ਉਹਨਾਂ ਨਾਲ ਵੀ ਗੱਲ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਉਰੇ ਜਿਹੜਾ ਆਪਣਾ ਅੱਜ ਵੀ ਓਡੀ ਮੈਡਮ ਆਈ ਸੀ ਉਰੇ ਜੀ, ਫਿਰ ਕੀ ਕਹਿ ਕੇ ਗਏ ਨੇ ਜੀ? ਇਹ ਕਾਹਦਾ ਰੌਲਾ ਚੱਲ ਰਿਹਾ ਸੀ ਜਿਹੜਾ ਟੋਬਾ ਉਹ?
ਉਹਦੇ 26 ਕਨਾਲ ਦਾ ਟੋਬਾ ਹੈ ਵੀਰੇ ਇਹ ਸਾਰਾ।
ਦੇਖੋ, ਪ੍ਰਸ਼ਾਸਨ ਦਾ ਕਾਰਵਾਈ ਕਰਨ ਦਾ ਜਿਹੜਾ ਮਕਸਦ ਆ, ਉਹ ਪ੍ਰਸ਼ਾਸਨ ਦਾ ਕੰਮ ਆ।
ਹਾਂਜੀ।
ਸਾਡਾ ਕੰਮ ਆ ਪਿੰਡ ਦੇ ਵਿੱਚ ਗਰਾਊਂਡ ਬਣਾਉਣਾ।
ਠੀਕ
ਅਸੀਂ ਗਰਾਊਂਡ ਬਣਾਉਣ ਲਈ ਖੜੇ ਆ, ਸਾਰੇ ਨੌਜਵਾਨ ਮਿੱਤਰ ਖੜੇ ਨੇ।
ਠੀਕ ਹੈ ਜੀ।
ਸਾਡੇ ਨਾਲ ਸਾਡੇ ਬਜ਼ੁਰਗ ਖੜੇ ਨੇ।
ਆਹੋ, ਤੁਸੀਂ ਮੰਨ ਲਓ ਬੱਚਿਆਂ ਨੂੰ ਸਿੱਧੇ ਰਾਹ ਲਾ ਰਹੇ ਹੋ, ਗਰਾਊਂਡ ਖੇਡਾਂ ਵੱਲ ਠੀਕ ਹੈ।
ਅਸੀਂ ਤਾਂ ਨਸ਼ਿਆਂ ਤੋਂ ਦੂਰ ਲੈ ਕੇ ਜਾਣਾ ਚਾਹੁੰਦੇ ਹਾਂ ਬੱਚਿਆਂ ਨੂੰ। ਤੇ ਜੇ ਪ੍ਰਸ਼ਾਸਨ ਵਾਲੇ ਜਾਂ ਸਰਕਾਰਾਂ ਜਾਂ ਕੋਈ ਲੋਕ ਹੋਰ ਆ ਕੇ ਧੱਕੇ ਨਾਲ ਇੱਥੇ ਛੱਪੜ ਪਟਾਉਣਾ ਚਾਹੁੰਦੇ ਨੇ, ਉਹ ਪੱਟ ਲੈਣ ਛੱਪੜ ਫਿਰ। ਅਸੀਂ ਉਹਨਾਂ ਨੂੰ ਕਦੋਂ ਰੋਕਦੇ ਹਾਂ, ਪੱਟ ਲੈਣ, ਬੱਚਿਆਂ ਨੂੰ ਨਾ ਖੇਡਣ ਦਈਏ। ਸਰਕਾਰ ਕੀ ਚਾਹੁੰਦੀ ਕਿ ਬੱਚੇ ਨਸ਼ਿਆਂ ਨਾਲ ਲੱਗ ਜਾਣ।
ਠੀਕ ਹੈ।
ਇੱਕ ਬੰਨੇ ਸਰਕਾਰ ਢੰਡੋਰਾ ਪਿੱਟਦੀ ਹੈ ਵੀ ਨਸ਼ਿਆਂ ਤੋਂ ਦੂਰ ਕਰਨਾ ਹੈ ਪੰਜਾਬ ਨੂੰ, ਤੇ ਜੇ ਖੇਡ ਸਟੇਡੀਅਮ 'ਤੇ ਇੱਕ ਪਿੰਡ ਦਾ ਸਰਪੰਚ ਬਣਾਉਂਦਾ ਹੈ ਤਾਂ ਉਹਨੂੰ ਰੋਕ ਦਿੱਤਾ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਵੀ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਦੇਖੋ ਜੀ, ਇਹ ਮਾਮਲਾ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਲਟਕ ਰਿਹਾ।
ਤੁਸੀਂ ਕੀ ਕਹਿਣਾ ਚਾਹੋਗੇ? ਹਾਂ, ਠੀਕ।
ਅਸੀਂ ਇਸ 'ਚ ਨੌਜਵਾਨ ਭਾਰਤ ਸਭਾ ਵੱਲੋਂ ਪਹਿਲਾਂ ਵੀ ਅਗਵਾਈ ਕਰੀ ਸੀ।
ਠੀਕ ਹੈ ਜੀ।
ਅੱਜ ਵੀ ਜਦੋਂ ਬਾਈ ਉਹਨਾਂ ਨੇ ਦੱਸਿਆ ਵੀ ਇੱਥੇ ਇਸ ਤਰ੍ਹਾਂ ਜਿਹੜਾ ਗਰਾਊਂਡ ਟੋਬਾ ਜਿਹੜਾ ਪੱਟਿਆ ਜਾ ਰਿਹਾ।
ਠੀਕ ਹੈ।
ਅਸੀਂ ਕਾਫੀ ਚਿਰ, ਕਾਫੀ ਸਮੇਂ ਤੋਂ ਪਿੰਡ ਦੇ ਵਿੱਚ ਵਿਚਰਦੇ ਹਾਂ। ਇਸ ਪਿੰਡ ਦੇ ਵਿੱਚ ਚੰਗਾ ਜਿਹੜਾ ਪੱਕਾ ਟੋਬਾ ਉਧਰ ਦੋ ਦੋ ਬਣੇ ਹੋਏ ਨੇ।
ਠੀਕ ਹੈ।
ਬਾਈ ਨੇ ਵੀ ਦੱਸਿਆ ਸੀਚੇਵਾਲ ਦੇ ਨਾਂ ਤੇ।
ਠੀਕ ਹੈ।
ਨੇੜੇ ਡਰੇਨ ਲੰਘਦੀ ਆ। ਉਹ ਜਿਹੜਾ ਸਾਰਾ ਪਾਣੀ ਆ ਪਿੰਡ ਦਾ ਉਧਰ ਜਾਂਦਾ।
ਠੀਕ ਹੈ।
ਇਹ ਇੱਕ ਜਿਹੜੀ ਖਹਿਬਾਜ਼ੀ 'ਚ ਇੱਧਰਲੇ ਪਾਸੇ ਵੀ ਅਸੀਂ ਟੋਬਾ ਪੱਟਣਾ ਹੀ ਪੱਟਣਾ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ।
ਅਸੀਂ ਪੂਰੇ ਪੰਜਾਬ ਦੇ ਵਿੱਚ ਵਿਚਰਦੇ ਹਾਂ। ਮੈਂ ਨੌਜਵਾਨ ਭਾਰਤ ਸਭਾ ਦਾ ਸੂਬਾ ਕਮੇਟੀ ਮੈਂਬਰ ਆ।
ਠੀਕ ਹੈ। ਠੀਕ ਹੈ।
ਬਹੁਤ ਇੱਕ ਪਾਸੇ ਤਾਂ ਜਿਹੜਾ ਸਾਡਾ ਭਗਵੰਤ ਮਾਨ ਆ, ਉਹ ਖੇਡੋ ਪੰਜਾਬ ਚਲਾ ਰਿਹਾ ਵੀ ਸਾਡੇ ਨੌਜਵਾਨ ਆ ਜਿਹੜੇ ਖੇਡਾਂ 'ਚ ਅੱਗੇ ਆਉਣ। ਫਿਰ ਇਹ ਕਿਹਾ ਜਾਂਦਾ ਵੀ ਜਿਹੜੇ ਹਰਿਆਣੇ ਦੇ ਨੌਜਵਾਨ ਨੇ, ਉਹ ਬਹੁਤ ਖੇਡਾਂ 'ਚ ਅੱਗੇ ਆਉਂਦੇ ਨੇ। ਨੀਰਜ ਚੋਪੜਾ ਆ ਪਿਛਲੇ ਸਾਲ ਗੋਲਡ ਮੈਡਲ ਲੈ ਕੇ ਆਇਆ, ਵੀ ਪੰਜਾਬ ਦੇ ਨੌਜਵਾਨ ਨਹੀਂ ਲੈ ਕੇ ਆਉਂਦੇ। ਅਸੀਂ ਭਗਵੰਤ ਮਾਨ ਨੂੰ ਵੀ ਸਵਾਲ ਕਰਨਾ ਚਾਹੁੰਦੇ ਆ ਕਿ ਜੇ ਇਸ ਤਰ੍ਹਾਂ ਦੇ ਹਾਲਤ ਨੇ, ਸਰਕਾਰ ਦੇ ਉੱਤੋਂ ਪ੍ਰੈਸ਼ਰ ਪਾ ਕੇ ਜਿਹੜੇ ਪਿੰਡ ਦੇ ਕੋਈ ਚੰਗੇ ਸਰਪੰਚ ਨੇ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦੇ ਨੇ, ਪਰ ਦੂਸਰੇ ਧੜੇ ਜਿਹੜੇ ਉਹਨਾਂ ਨੂੰ ਰੋਕਦੇ ਨੇ, ਕਿ ਇਸ ਤਰ੍ਹਾਂ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਆ ਉਹ ਖੇਡਾਂ 'ਚ ਅੱਗੇ ਆਉਣਗੇ? ਕੀ ਨੌਜਵਾਨ ਆ ਜਿਹੜੇ ਪਿੰਡ ਦੀਆਂ ਛੱਤਾਂ ਤੇ ਖੇਡਣਗੇ? ਬਹੁਤ ਘੱਟ ਆ। ਅਸੀਂ ਇਸੇ ਤਰ੍ਹਾਂ ਦਾ ਹੀ ਮਾਮਲਾ ਚੇਤਨ ਜੋੜੇ ਮਾਜਰੇ ਦਾ, ਸਾਡੇ ਕੈਬਨਿਟ ਮੰਤਰੀ ਨੇ, ਅਸੀਂ ਉਹਨਾਂ ਦੇ ਪਿੰਡ 'ਚ ਵੀ ਵਿਚਰੇ ਹਾਂ, ਉੱਥੇ ਖੇਡ ਦਾ ਕੋਈ ਗਰਾਊਂਡ ਨਹੀਂ ਹੈਗਾ।
ਬਹੁਤ ਵਧੀਆ ਸੁਝਾਅ ਬਾਈ ਦਾ।
ਇਸ ਕਰਕੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਤੇ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਇੱਕ ਪਿੰਡ ਦੇ ਵਿੱਚ ਪਾੜਾ ਪਵਾ ਕੇ ਇੱਥੇ ਗਰਾਊਂਡ ਦੀ ਥਾਂ ਜਿਹੜੀ ਛੱਪੜ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਜਿਹੜੀ ਸਾਡੀ ਪੰਜਾਬ ਦੀ ਪਨੀਰੀ ਆ, ਪੰਜਾਬ ਦੇ ਪਿਛਲੇ ਸਮੇਂ ਪੰਜਾਬ ਦੇ ਵਿੱਚ ਅੰਕੜੇ ਆਏ ਨੇ, ਜਿਹੜੇ 10 ਸਾਲ ਤੋਂ ਲੈ ਕੇ 17 ਸਾਲ ਦੇ ਨੌਜਵਾਨ ਨੇ, ਉਹ ਤਕਰੀਬਨ 7-8 ਲੱਖ ਦੇ ਕਰੀਬ ਨਸ਼ੇ ਦੀ ਮਾਰ ਹੇਠ ਨੇ। ਜੇ ਉਹੀ ਨੌਜਵਾਨਾਂ ਨੂੰ ਅਸੀਂ ਗਰਾਊਂਡਾਂ ਦੇ ਨਾਲ ਜੋੜਾਂਗੇ ਤਾਂ ਉਹ ਨੌਜਵਾਨ ਆ ਜਿਹੜੇ ਨਸ਼ੇ ਤੋਂ ਦੂਰ ਹੋਣਗੇ। ਇਸ ਕਰਕੇ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਪਹਿਲਾਂ ਵੀ ਇਸ ਪਿੰਡ ਦੀ ਹਮਾਇਤ ਦੇ ਵਿੱਚ ਖੜੇ ਸੀ, ਅੱਜ ਵੀ ਆਏ ਆ ਤੇ ਅੱਗੇ ਤੋਂ ਵੀ। ਜੇ ਇਹ ਤਾਂ ਹੈ ਨਹੀਂ ਵੀ ਅਸੀਂ ਇਹ ਗਰਾਊਂਡ ਪੱਟਣ ਦੇ ਦਾਂਗੇ, ਅਸੀਂ ਤਾਂ ਸਮਝਾ ਬੇਨਤੀ ਕਰਾਂਗੇ ਸਰਪੰਚ ਸਾਹਿਬ ਨੂੰ ਵੀ ਅਸੀਂ ਵੀ ਤੁਹਾਡੇ ਨਾਲ ਸਪੋਰਟ 'ਚ ਖੜੇ ਆ ਵੀ ਇੱਥੇ ਚੰਗਾ ਖੇਡ ਸਟੇਡੀਅਮ ਬਣਾ ਕੇ ਪਿੰਡ ਦੇ ਨੌਜਵਾਨਾਂ ਨੂੰ ਚੰਗੇ ਪਾਸੇ ਲਾਇਆ ਜਾਵੇ।
ਧੰਨਵਾਦ ਬਾਈ ਜੀ। ਇਹ ਦੇਖੋ, ਸਾਰਾ ਪਿੰਡ ਇੱਕ ਪਾਸੇ ਹੋਇਆ ਖੜਿਆ। ਇਹ ਕਹਿੰਦੇ ਜਿਹੜਾ ਇਹ ਗਰਾਊਂਡ ਬਣਾਇਆ ਬਿਲਕੁਲ ਨਹੀਂ ਪੱਟਣ ਦੇਵਾਂਗੇ। ਆ ਦੇਖੋ, ਲੱਖਾਂ ਰੁਪਏ ਦੀ ਇਹਦੇ ਵਿੱਚ ਮਿੱਟੀ ਪੈ ਗਈ। ਹੁਣ ਕਹਿੰਦੇ ਇਹ ਟੋਬਾ ਦੁਬਾਰਾ ਖੁੱਲ੍ਹਣ ਨਹੀਂ ਦਿੱਤਾ ਜਾਊਗਾ। ਇਹ ਜਿਹੜੇ ਨਵੇਂ ਬੱਚੇ ਹੁਣ ਖੇਡਾਂ ਵੱਲ ਰੁਚੀ।